ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਅੱਜ ਆਪਾਂ ਛੁੱਟੀ ਸੀਗੀ। ਮੈਂ ਹੁਣ ਕਮਰਾ ਲੋਡ ਕਰਦੀ, ਮੈਂ ਚਾਦਰ ਤਾਂ ਕੇਰਾਂ ਧੋਣ ਨੂੰ ਮਸ਼ੀਨ 'ਚ ਪਾ ਦਿੱਤੀ ਹੈ, ਹਜੇ ਮਸ਼ੀਨ ਚਲਾਉਣੀ ਹੈ। ਮੈਂ ਸਾਰੇ ਸਿਰਹਾਣੇ ਵੀ ਕੱਢ ਲੈਂਦੀ ਹਾਂ ਕਿਉਂਕਿ ਕਾਫੀ ਗੰਦ ਪਿਆ ਪਿਆ ਕਮਰੇ 'ਚ ਤੇ ਵੈਕਿਊਮ ਵੀ ਲਗਾਉਣੇ ਆਪਾਂ। ਆਏ, ਲੈਟਰ ਆਇਆ ਹੋਇਆ, ਆਪਾਂ ਸਾਫ ਸਫਾਈ ਕਰੀਏ।
ਲੋ ਜੀ, ਆਪਾਂ ਸਫਾਈ ਸਟਾਰਟ ਕਰ ਦਿੱਤੀ ਹੈ ਤੇ ਟੀਵੀ ਤੇ ਇੱਧਰ ਮੇਰੇ ਨਾਲ ਨਾਲ ਗਾਣੇ ਚੱਲ ਰਹੇ ਸੀ, ਤਾਂ ਕਰਕੇ ਮੈਨੂੰ ਆਵਾਜ਼ ਮਿਊਟ ਕਰਨੀ ਪਈ। ਤੇ ਆਪਾਂ ਗੱਦੇ ਚੱਕ ਦਿੱਤੇ ਨੇ ਤੇ ਸਟੋਰ ਰੂਮ ਵੀ ਅੱਜ ਮੈਂ ਸਾਫ਼ ਕਰ ਰਹੀ ਹਾਂ, ਤਾਂ ਇਸ ਲਈ ਮੈਂ ਸਾਰਾ ਸਮਾਨ ਪਹਿਲਾਂ ਸਟੋਰ ਰੂਮ 'ਚੋਂ ਬਾਹਰ ਕੱਢ ਰਹੀ ਹਾਂ, ਹੈ ਨਾ, ਕਿਉਂਕਿ ਹੁਣ ਤਾਂ ਸਾਫ਼ ਸਫਾਈ ਹੋ ਰਹੀ ਹੈ ਨਾ, ਇਕੱਠੇ ਵਧੀਆ ਚਲੋ ਹੋ ਜੂਗੀ, ਕਿਉਂਕਿ ਹੁਣ ਮੂਹਰੇ ਦੀਵਾਲੀ ਵੀ ਆ ਰਹੀ ਹੈ। ਤੇ ਬਸ ਐਂ ਚਲ ਅੱਜ ਡੀਪ ਕਲੀਨਿੰਗ ਹੋ ਜੂਗੀ। ਮੈਨੂੰ ਹੁਣ ਛੁੱਟੀਆਂ ਸੀ ਦੋ ਦਿਨ, ਸੈਚਰਡੇ ਤੇ ਸੰਡੇ ਦੀ, ਤਾਂ ਕਰਕੇ ਆਪਣਾ ਕੰਮ ਨਿਬੜ ਜੂਗਾ। ਤੇ ਉਸ ਤੋਂ ਬਾਅਦ ਤਾਂ ਫਿਰ ਆਪਾਂ ਬਸ ਇਕੱਲਾ ਵੈਕਿਊਮ ਹੀ ਰਹਿ ਜੂਗਾ ਦੀਵਾਲੀ ਵੇਲੇ, ਹੈ ਨਾ, ਜ਼ਿਆਦਾ ਸਫਾਈ ਦੀ ਲੋੜ ਨਹੀਂ ਪੈਣੀ ਹੈਗੀ, ਬਾਅਦ 'ਚੋਂ ਲੌਬੀ ਦੀ ਕਰ ਲਾਂਗੇ ਆਪਾਂ। ਇੱਥੇ ਮੈਂ ਸਮਾਨ ਦੀ ਫਰੋਲਾ ਫਰਾਲੀ ਕਰ ਰਹੀ ਸੀ, ਹੈ ਨਾ, ਕਿਹੜਾ ਕਿੱਥੇ ਸਾਂਭਣਾ, ਕਿਹੜਾ ਕਿੱਥੇ ਸਾਂਭਣਾ ਗਾ।
ਕਰ ਲੈਂਦੇ ਹਾਂ, ਪਹਿਲਾਂ ਲਿਫਾਫੇ ਸਾਂਭ ਲੈਂਦੇ ਹਾਂ। ਇਹ ਡਸਟਬਿਨ 'ਚ ਸਿੱਟਣ ਵਾਲਾ ਕੂੜਾ ਹੈ ਸਾਰਾ, ਇਹ ਡਸਟਬਿਨ ਸਿੱਟ ਦਿੰਦੇ ਹਾਂ ਆਪਾਂ, ਫਿਰ ਇਹ ਲਿਫਾਫੇ ਸਾਂਭ ਲਾਂਗੇ। ਹਾਂ, ਤੇ ਮੈਂ ਧੋਣਾ ਇਹਨੂੰ ਤੇ ਉਹ ਕੰਬਲ ਵੀ ਧੋਣ ਵਾਲਾ ਹੀ ਹੈ ਵੈਸੇ ਤਾਂ, ਦੋਨੇ ਚੀਜ਼ਾਂ ਆਪਾਂ ਧੋਣੇ ਆਂਗੇ। ਅੱਜ ਕੱਪੜੇ ਵੀ ਧੋਤੇ ਜਾਣਗੇ ਖਾਸੇ, ਦੋ ਵਾਰ ਚ ਪਾ ਲਾਂਗੇ। ਪਤਾ ਮੈਂ ਆਹ ਚਾਦਰ ਮੰਗਵਾਈ ਮੰਮੀ ਤੋਂ, ਹਨਾ, ਵੀ ਮੈਂ ਵਿਛਾ ਲਿਆ ਕਰੂੰ ਉਹਦੇ ਬੈੱਡ ਤੇ। ਪਰ ਜਦੋਂ ਇਹ ਨਾ ਪਹਿਲਾਂ ਧੋਤੀ ਨਹੀਂ ਹੋਈ ਸੀ, ਲੇਕਿਨ ਜਦੋਂ ਅਸੀਂ ਇਹ ਧੋਤੀ ਚਾਦਰ ਹੈ ਨਾ, ਇਹ ਸ਼ਰਿੰਕ ਹੋ ਗਈ, ਇਕੱਠੀ ਹੋ ਗਈ ਇਹ ਚਾਦਰ। ਤੇ ਬਾਕੀ ਨਾ ਹੁਣ ਇਹਦੇ ਨਾਲ ਨਾ ਬਾਲ ਬਹੁਤ ਚਿੰਬੜਦੇ ਨੇ, ਮੈਨੂੰ ਨਹੀਂ ਪਤਾ ਕਿਵੇਂ, ਪਰ ਇਹਦੇ ਨਾਲ ਬਾਲ ਬਹੁਤ ਚਿੰਬੜਦੇ ਨੇ ਤੇ ਇਹ ਰੁੱਖੀ ਜਿਹੀ ਚਾਦਰ ਆ ਗਈ, ਸੌਫਟ ਨਹੀਂ ਹੈਗੀ। ਤੇ ਮੈਂ ਹੁਣ ਐ ਸੋਚ ਰਹੀ ਸੀ, ਮੇਰੇ ਕੋਲ ਕਾਟਨ ਦੀ ਸਿਰਫ ਇੱਕ ਚਾਦਰ ਹੈਗੀ ਡਬਲ ਬੈੱਡ ਦੀ, ਵੀ ਮੈਂ ਇੱਕ ਹੋਰ ਮੰਗਾ ਲਾਂ ਕਾਟਨ ਦੀ, ਹਨਾ। ਇਹ ਮੈਨੂੰ ਐ ਸੀ ਵੀ ਸਹੀ ਆ ਜੂ ਚਾਦਰ, ਬਟ ਇਹ ਤਾਂ ਪਤਾ ਨਹੀਂ ਕਿਵੇਂ ਹੋਰ ਹੀ ਟਾਈਪ ਦੀ ਚਾਦਰ ਆ ਗਈ। ਇੱਕ ਇਹ ਸ਼ਰਿੰਕ ਹੋ ਗਈ ਤਾਂ ਵਾਲ ਬਹੁਤ ਪੈਂਦੇ ਆ ਇਹ 'ਚ। ਇਹ ਤਾਂ ਮੈਂ ਧੋ ਧੋ ਕੇ ਬਸ ਐਂ ਰੱਖੀਆਂ ਹੋਈਆਂ ਨੇ ਕਿ ਮੈਂ ਇਹਦਾ ਕਿਹੜਾ ਹੁਣ ਲੋੜ ਹੈਗੀ ਆ, ਕਿਉਂਕਿ ਇਹ ਵਧੀਆ ਨਹੀਂ ਆਉਂਦੀ ਹੈਗੀ ਇਹ ਤੇ ਨੀਂਦ ਵੀ ਫਿਰ ਪੈ ਕੇ।
ਇੱਕ ਇਹ 'ਚ ਮੇਰਾ ਕੁੱਕਰ ਪਿਆ ਗਾ, ਕਿਉਂਕਿ ਮੈਂ ਕੁੱਕਰ ਹਜੇ ਇੰਨਾ ਵਰਤਿਆ ਨਹੀਂ ਹੈਗਾ। ਜਿਹੜਾ ਮਾੜਾ ਮੋਟਾ ਵਰਤਿਆ ਜਾਂਦਾ ਉਹ ਦੀਦੀ ਵਾਲਾ ਵਰਤ ਲੈਂਦੀ ਹਾਂ ਮੈਂ। ਇਹਦੇ ਝਰੀਟਾਂ ਵੀ ਪੈ ਗਈਆਂ ਸੀ ਜਦੋਂ ਪਾਰਸਲ ਆਏ ਸੀ ਪਿਛਲੀ ਵਾਰ, ਜਦੋਂ ਭਾਂਡੇ ਆਏ ਸੀ ਮੇਰੇ, ਉਦੋਂ ਬਹੁਤ ਝਰੀਟਾਂ ਪਈਆਂ ਨੇ ਮੇਰੇ ਭਾਂਡਿਆਂ 'ਤੇ।
ਲੋ ਜੀ, ਜਿਹੜੇ ਮੈਂ ਆਪਣੇ ਸਾਰੇ ਚਾਦਰਾਂ ਹੈ ਨਾ, ਸਿਰਹਾਣੇ ਦੇ ਕਵਰ ਵਗੈਰਾ, ਕੋਈ ਵੀ ਕੰਬਲ ਵਗੈਰਾ ਸੀ ਹੈ ਨਾ, ਉਹ ਮੈਂ ਇਹਦੇ ਵਿੱਚ ਪਾਉਂਗੀ ਹੈ ਨਾ। ਇਹਦੇ ਵਿੱਚ ਮੈਂ ਫਟਾਫਟ ਕੰਬਲ ਪਾ ਕੇ ਸਾਰੇ ਹੈ ਨਾ ਜਿੱਪ ਲਗਾ ਕੇ ਬਾਕਸ ਵਿੱਚ ਰੱਖ ਦੂੰਗੀ ਅਤੇ ਫਿਰ ਐਂ ਹੋ ਜੂਗਾ ਨਾ, ਨਾਲ ਜਿੱਪ ਨਾਲ ਸੁਰੱਖਿਅਤ ਹੋਊਗਾ, ਨਾਲੇ ਬਾਕਸ ਵਿੱਚ ਆਪਣੇ ਇੱਕ ਵਾਰ ਸਪੇਸ ਨਹੀਂ ਜ਼ਿਆਦਾ ਨਹੀਂ ਰੁਕਣੀ ਹੈਗੀ, ਇੱਕ ਵਾਰ 'ਚ ਹੀ ਖੜ੍ਹ ਜੂਗਾ। ਅਤੇ ਜਿਹੜਾ ਪਰਪਲ ਬਾਕਸ ਹੈ, ਇਹਦੇ ਵਿੱਚ ਬਸ ਮੇਰੇ ਸਾਰੇ ਸੂਟ ਨੇ, ਸੂਟਾਂ ਦਾ ਭਰਿਆ ਹੋਇਆ ਹੈਗਾ। ਅਤੇ ਅਗਰ ਤੁਹਾਨੂੰ ਮੇਰੇ ਸੂਟਾਂ ਦੀ ਕਲੈਕਸ਼ਨ ਦੀ ਵੀਡੀਓ ਚਾਹੀਦੀ ਤਾਂ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਓ। ਮੈਂ ਜਦੋਂ ਵੀ ਫ੍ਰੀ ਹੋਈ ਹੈ ਨਾ, ਮੈਂ ਤੁਹਾਨੂੰ ਸਾਰੇ ਆਪਣੇ ਸੂਟ ਦਿਖਾ ਦੂੰਗੀ। ਅਤੇ ਮੈਂ ਬਾਹਰ ਲੈ ਕੇ ਜਾਊਂਗੀ ਬਾਕਸ।
ਕੁੱਕਰ ਆਪਣੇ ਵਿੱਚ ਰੱਖ ਦਿੰਦੀ ਹੈਗੀ, ਕਿਉਂਕਿ ਜਿਹੜੇ ਕਿਉਂਕਿ ਜਿਹੜੇ ਭਾਂਡੇ ਮੇਰੇ ਕੰਮ ਦੇ ਨਹੀਂ ਹੈਗੇ ਹੈ ਨਾ, ਮੈਂ ਨਹੀਂ ਵਰਤਦੀ, ਉਹ ਮੈਂ ਸਾਂਭੀ ਹੋਇਆ ਹੈ ਨਾ, ਆਪਣੀ ਟੇਚੀਆਂ 'ਚ ਸਾਂਭਤੇ ਸੀਗੇ ਮੈਂ ਭਾਂਡੇ। ਅਤੇ ਇੱਕ ਟੇਚੀ 'ਤੇ ਮੇਰੇ ਭਾਂਡੇ ਸੀਗੇ ਅਤੇ ਇੱਕ ਵਿੱਚ ਮੇਰੇ ਉਹ ਨੇ ਸਰਦੀਆਂ ਵਾਲੇ ਕੱਪੜੇ ਨੇ, ਅਤੇ ਮੈਂ ਉਹ ਐਂ ਸਾਂਭ ਕੇ ਰੱਖ ਦਿੱਤੇ ਸੀਗੇ। ਮੈਂ ਜਦੋਂ ਵਰਤਣੇ ਨਹੀਂ ਹੈਗੇ ਹੈ ਨਾ, ਕਾਹਤੋਂ ਰੋਲਣੇ ਨੇ ਭਾਂਡੇ। ਬਾਕੀ ਤੁਹਾਨੂੰ ਪਤਾ ਰਸੋਈ 'ਚ ਜਿੰਨੇ ਮਰਜ਼ੀ ਭਾਂਡੇ ਕਰੋ ਉਨੇ ਮਾਂਜਣੇ ਪੈਂਦੇ ਹੈਗੇ, ਇਸ ਲਈ ਘੱਟ ਰੱਖੇ ਹੋਏ ਹੈਗੇ। ਅਤੇ ਬਸ ਇਹ ਆਪਾਂ ਰੱਖ ਲੈਂਦੇ ਹਾਂ ਅੰਦਰ। ਅਤੇ ਸਰਦੀਆਂ ਵਾਲੇ ਕੱਪੜੇ ਮੈਂ ਹਜੇ ਨਹੀਂ ਕੱਢਦੀ ਕਿਉਂਕਿ ਹਜੇ ਮੌਸਮ ਓਨਾ ਹੋਇਆ ਨਹੀਂ ਹੈਗਾ। ਸਰਦੀਆਂ ਵਾਲੇ ਕੱਪੜੇ ਆਪਾਂ ਕੱਢ ਲਾਂਗੇ ਆਪਣੇ ਉਹ 'ਚੋਂ, ਕਿਉਂਕਿ ਉਹ ਬਹੁਤ ਜ਼ਿਆਦਾ ਸਰਦੀ ਵਾਲੇ ਨੇ ਹੈ ਨਾ, ਮੋਟੇ ਕੱਪੜੇ ਨੇ ਕਾਫੀ, ਅਤੇ ਉਹ ਆਪਾਂ ਦਸੰਬਰ 'ਚ ਕੱਢ ਲਾਂਗੇ ਹੈ ਨਾ, ਜੋ ਸਰਦੀਆਂ 'ਚ ਪੈਣ ਲੱਗ ਗਈਆਂ। ਉਹ ਦੇਖ ਲਾਂਗੇ ਆਪਾਂ ਨੇ ਕੀ ਕੀ ਰੱਖਿਆ ਹੋਇਆ, ਕਿਉਂਕਿ ਪਿਛਲੀ ਵਾਰ ਜੋ ਮੈਂ ਰੱਖੇ ਸੀ ਮੈਨੂੰ ਕੁਛ ਨਹੀਂ ਯਾਦ। ਹਾਂ, ਮੈਨੂੰ ਐ ਪਤਾ ਵੀ ਮੈਂ ਕੱਪੜੇ ਟੇਚੀਆਂ 'ਚ ਰੱਖੇ ਸੀ ਤੇ ਕਦੇ ਅਲਮਾਰੀ ਦੇ ਉੱਪਰ ਰੱਖੇ ਸੀਗੇ। ਉਹ ਦੇਖ ਲਾਂਗੇ ਆਪਾਂ ਦਸੰਬਰ ਵਿੱਚ। ਲੋ ਜੀ, ਬਸ ਆਪਾਂ ਹੁਣ ਨਾ ਸਾਰਾ ਸਮਾਨ ਤੇ ਉਹ ਗੱਦੇ ਮੈਂ ਬਾਹਰ ਕੱਢ ਦਾਂ ਕਿ ਨਾ ਫਿਰ ਮੈਂ ਚੰਗੀ ਤਰ੍ਹਾਂ ਵੈਕਿਊਮ ਲਗਾਉਣਾ ਅੱਜ ਪੂਰੇ ਕਮਰੇ 'ਚ, ਡੀਪ ਕਲੀਨਿੰਗ ਹੋ ਜੂ ਚੰਗੀ ਤਰ੍ਹਾਂ ਨਾਲ। ਮੈਂ ਉੱਥੋਂ ਮੋਰੀ 'ਚੋਂ ਸਮਾਨ ਚੱਕਦੀ ਆਂਗੀ। ਪਤਾ ਹੈ ਗੱਲ ਕੀ ਹੈ, ਗੰਦ ਕਿਵੇਂ ਪੈਂਦਾ ਹੈ? ਮੇਰੇ ਗੰਦ ਹੋਰ ਤਾਂ ਕੁਛ ਆਉਂਦਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਅੰਦਰ ਹੈ ਨਾ, ਲੇਕਿਨ ਜਿਹੜੇ ਸਿਰ ਦੇ ਵਾਲ ਹੀ ਟੁੱਟਦੇ ਆ ਨਾ, ਉਹੀ ਬਹੁਤ ਫਸ ਜਾਂਦੇ ਮੈਟ 'ਚੋਂ, ਮੈਟ 'ਚੋਂ ਕੱਢਣੇ ਬਹੁਤ ਔਖੇ ਆ। ਜੇ ਆਪਣੇ ਮਤਲਬ ਦੂਸਰਾ ਫਰਸ਼ ਫਰਸ਼ ਹੋਵੇ ਹੈ ਨਾ, ਫਲੋਰਿੰਗ ਵਾਲਾ, ਤੇ ਫਿਰ ਆਪਾਂ ਸਿੱਧਾ ਮਤਲਬ ਝਾੜੂ ਲਗਾ ਸਕਦੇ, ਫਿਰ ਇੰਨੀ ਸਾਫ਼ ਸਫਾਈ ਕਰਨ ਦੀ ਲੋੜ ਨਹੀਂ। ਤਾਂ ਫਿਰ ਜਿੱਦਾਂ ਸਫਾਈ ਹੁੰਦੀ ਪੂਰੀ ਡੀਪ ਕਲੀਨਿੰਗ ਵਾਂਗੂ ਹੁੰਦੀ ਹੈ। ਇੱਕ ਬਾਕੀ ਐ ਵੈਕਿਊਮ ਮੈਂ ਦੂਜੇ ਲੋਟ ਵੀ ਲਗਾ ਦਿਆ ਅਗਰ ਮੇਰੇ ਕੋਲ ਦੂਜਾ ਬੈੱਡ ਹੋਵੇ ਉੱਪਰ ਜੇ ਵਾਲਾ ਹੈ ਨਾ, ਇਹ ਫਿਰ ਗੱਦੇ ਵੀ ਥੱਲੇ ਨੇ, ਤਾਂ ਇਹਨਾਂ ਕਰਕੇ ਵਾਲ ਵੀ ਫਿਰ ਥੱਲੇ ਲੁੱਕ ਜਾਂਦੇ ਨੇ, ਤਾਂ ਫਿਰ ਆਪਾਂ ਕੱਢਣੇ ਪੈਣਗੇ ਗੱਦੇ ਹੁਣ।
ਲੋ ਜੀ, ਮੈਨੇ ਹੈ ਨਾ ਆਪਣੇ ਜਿਹੜੇ ਗੱਦੇ ਸੀ ਉਹ ਬਾਹਰ ਕੱਢ ਦਿੱਤੇ ਨੇ ਅਤੇ ਬਸ ਮੈਂ ਨਾ ਹੁਣ ਵੈਕਿਊਮ ਲਗਾ ਲੈਂਦੀ ਹਾਂ ਹੈ ਨਾ ਸਾਰੇ ਕਮਰੇ 'ਚ। ਅਤੇ ਵੈਕਿਊਮ ਮੈਨੂੰ ਚੰਗੀ ਤਰ੍ਹਾਂ ਲਾਉਣਾ ਪੈਂਦਾ ਹੈ ਨਾ, ਕੋਡਾ ਹੋ ਕੇ ਦੇਖ ਦੇਖ ਕੇ, ਕਿਉਂਕਿ ਵਾਲ ਜ਼ਿਆਦਾ ਝੜਦੇ ਆ ਨਾ, ਤਾਂ ਕਰਕੇ ਨਾ ਫਿਰ ਨਾ ਵਾਲ ਫਸ ਜਾਂਦੇ ਮੈਟ ਵਿੱਚ। ਅਤੇ ਬਾਕੀ ਆ ਜਦੋਂ ਹੁਣ ਕੰਮ ਅਤੇ ਕਾਲਜ ਦੋਨੇ ਇਕੱਠੇ ਹੋ ਗਏ ਸੀ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀ, ਬਟ ਹੁਣ ਫਿਲਹਾਲ ਮੇਰਾ ਕੰਮ ਘੱਟ ਗਿਆ ਹੈਗਾ, ਕਿਉਂਕਿ ਹੁਣ ਮੇਰੇ ਕੋਲ ਮਤਲਬ ਕੰਮ ਕਰ ਆਪਣਾ ਜਦੋਂ ਕਾਲਜ ਚੱਲਦਾ ਹੁੰਦਾ ਤਾਂ ਕੰਮ ਦੇ ਘੰਟੇ ਘੱਟ ਜਾਂਦੇ ਹੁੰਦੇ ਹੈਗੇ। ਅਤੇ ਇੱਧਰ ਮੈਂ ਟੀ ਵੀ ਖਿਸਕਾ ਦਿੰਦੀ ਹੈਗੀ, ਮਤਲਬ ਮੈਂ ਦੂਜੀ ਸਾਈਡ ਲੈ ਕੇ ਜਾਊਂਗੀ ਟੀ ਵੀ। ਹੁਣ ਮੈਂ ਸੋਚਿਆ ਸੀ ਵੀ ਇੱਧਰਲੀ ਸਾਈਡ ਮੈਂ ਗੱਦੇ ਲਗਾ ਲੂੰਗੀ ਗੇਟ ਵਾਲੀ ਸਾਈਡ ਅਤੇ ਉੱਧਰਲੀ ਸਾਈਡ ਟੀ ਵੀ ਲਾ ਦਿੰਦੇ ਹਾਂ। ਅਤੇ ਪਹਿਲਾਂ ਇਹ ਟੀ ਵੀ ਦੇ ਉੱਪਰ ਬਹੁਤ ਜ਼ਿਆਦਾ ਮਿੱਟੀ ਸੀ, ਮੈਂ ਹੁਣ ਸਾਫ਼ ਕਰ ਦਿੰਦੀ ਇਹਨੂੰ ਟਿਸ਼ੂ ਨਾਲ, ਅਤੇ ਉਹ ਤੋਂ ਬਾਅਦ ਫਿਰ ਆਪਾਂ ਗਿੱਲੇ ਕੱਪੜੇ ਨਾਲ ਕਰ ਦਾਂਗੇ। ਅਤੇ ਮਿੱਟੀ ਕੇਰਾਂ ਝਾੜ ਕੇ ਹੈ ਨਾ ਇਹ ਟਿਸ਼ੂ ਨਾਲ ਸਾਰੀ ਚਿੰਬੜ ਜਾਊਗੀ, ਅਤੇ ਉਸ ਤੋਂ ਬਾਅਦ ਫਿਰ ਆਪਾਂ ਗਿੱਲਾ ਕੱਪੜਾ ਮਾਰ ਦਿੰਦੇ ਹਾਂ ਅਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਚਲਾ ਕੇ ਦੁਬਾਰੇ ਗਾਣੇ ਲਾ ਲੈਂਦੇ ਹਾਂ, ਕਿਉਂਕਿ ਫਿਰ ਗਾਣੇ ਨਾਲ ਵਧੀਆ ਲੱਗਦਾ। ਪਤਾ ਮੇਰੀ ਆਦਤ ਹੈ ਹੈ ਨਾ, ਜਦੋਂ ਵੀ ਮੈਂ ਕੋਈ ਕੰਮ ਕਰਨਾ ਹੋਵੇ ਹੈ ਨਾ ਜਿਹ 'ਚ ਕਾਫੀ ਟਾਈਮ ਲੱਗਦਾ ਹੋਵੇ, ਜਿਵੇਂ ਸਾਫ਼ ਸਫਾਈ 'ਚ ਤੁਹਾਨੂੰ ਪਤਾ ਦੋ ਤਿੰਨ ਘੰਟੇ ਆਰਾਮ ਨਾਲ ਲੱਗ ਜਾਣਗੇ, ਵੱਧ ਹੀ ਲੱਗ ਜਾਣਾ, ਇਹ ਨਹੀਂ ਪਤਾ ਅਗਰ ਆਪਾਂ ਡੀਪ ਕਲੀਨਿੰਗ ਜ਼ਿਆਦਾ ਕਰਨ ਲੱਗ ਗਏ ਹੈ ਨਾ। ਤਾਂ ਕਰਕੇ ਮੈਂ ਗਾਣੇ ਜਾਂ ਫਿਰ ਪਾਠ ਲਗਾ ਹੀ ਲੈਂਦੀ ਹੁੰਦੀ ਹੈਗੀ ਹੈ ਨਾ, ਤਾਂ ਕਿ ਥੋੜ੍ਹਾ ਮੈਨੂੰ ਐਂ ਹੋਵੇ ਹਾਂ ਵੀ ਮੈਂ ਇਕੱਲੀ ਨਹੀਂ ਹੈਗੀ ਘਰੇ, ਤਾਂ ਕਰਕੇ। ਅਤੇ ਲੋ ਜੀ, ਆਪਾਂ ਫਟਾਫਟ ਜਿਹੜਾ ਰਹਿ ਗਿਆ ਸੀ ਵੈਕਿਊਮ ਉਹ ਵੀ ਲਗਾ ਦਿੱਤਾ ਗਾ।
ਲੋ ਜੀ, ਕਮਰੇ ਦੀ ਆਪਣੀ ਸਫਾਈ ਹੋ ਗਈ ਹੈਗੀ, ਵੈਕਿਊਮ ਵੀ ਲੱਗ ਗਿਆ ਤੇ ਇੱਧਰ ਬੈੱਡ ਕਰ ਦਿੱਤਾ ਆਪਾਂ, ਉੱਧਰ ਟੀ ਵੀ ਕਰ ਦਿੱਤਾ, ਸਾਰੀ ਸਾਫ ਸਫਾਈ ਆਪਾਂ ਕਰ ਦਿੱਤੀ ਹੈਗੀ। ਤੇ ਇੱਧਰ ਵਿੰਡੋ ਵੀ ਮੈਂ ਸਾਫ਼ ਕਰ ਦਿੱਤੀ ਹੈ, ਪਰਦੇ ਬੰਦ ਕਰ ਦਿੰਦੇ ਆਪਾਂ। ਚਲੋ ਜੀ, ਵੈਸੇ ਮੈਂ ਪਰਦੇ ਵੀ ਧੋਣੇ ਆ ਕੱਢ ਕੇ ਹੈ ਨਾ, ਹਾਂ ਪਰਦੇ ਵੀ ਧੋਣੇ ਆ ਕੱਢ ਕੇ, ਕੱਪੜਾ ਲੀੜਾ ਜਿਹਾ ਬਹੁਤ ਧੋਣ ਵਾਲਾ ਪਿਆ ਤੇ ਬਸ ਹੁਣ ਆਪਾਂ ਬਾਹਰੋਂ ਆਹ ਸਾਫ਼ ਕਰ ਦਿੰਦੇ ਆਂਗੇ। ਇਹ ਤਾਂ ਤੈਅ ਮਾਰੀ ਪਏ ਨੇ ਉਧਰ ਤੇ ਕੱਪੜੇ ਅਲਮਾਰੀ 'ਚ ਰੱਖਣੇ ਆ, ਇੱਧਰ ਜਿਹੜੇ ਕੱਪੜੇ ਲੀੜਾ ਧੋਣ ਵਾਲਾ ਉਹ ਧੋਣ ਨੂੰ ਰੱਖਦੇ ਆਪਾਂ, ਮਸ਼ੀਨ 'ਚ ਪਾਉਂਦੇ ਆ।
ਅਤੇ ਲਓ ਜੀ, ਆਪਾਂ ਕੱਪੜਿਆਂ ਦਾ ਪਹਿਲਾ ਰਾਊਂਡ ਪਾ ਦਿੱਤਾ ਗਾ ਹੈ ਨਾ ਮਸ਼ੀਨ 'ਚ। ਅਤੇ ਵੈਸੇ ਮੈਨੂੰ ਐਂ ਲੱਗਦਾ ਦੋ ਜਾਂ ਤਿੰਨ ਰਾਊਂਡ 'ਚ ਕੱਪੜੇ ਧੋਤੇ ਜਾਣਗੇ ਸਾਰੇ, ਕਿਉਂਕਿ ਮੇਰੇ ਕੰਬਲ ਵੀ ਹੈਗੇ ਸੀ ਨਾ ਐਤਕੀ, ਅਤੇ ਬਾਕੀ ਪਰਦੇ ਵਗੈਰਾ ਵੀ ਹੈਗੇ ਸੀ, ਮੇਰੇ ਆਪਦੇ ਕੱਪੜੇ ਅੱਡ ਸੀ, ਕੰਮ ਵਾਲੇ ਕੱਪੜੇ ਅੱਡ ਸੀ, ਕਾਫੀ ਇਕੱਠੇ ਹੋਏ ਪਏ ਸੀ। ਅਤੇ ਹੁਣ ਆਪਾਂ ਇਕੱਠੇ ਧੋਣੇ ਆ, ਬਟ ਮੈਂ ਅੱਜ ਹੀ ਤਿੰਨ ਰਾਊਂਡ ਨਹੀਂ ਲਾਉਂਦੀ ਹੈ ਨਾ, ਨਹੀਂ ਤਾਂ ਮਸ਼ੀਨ 'ਤੇ ਲੋਡ ਜ਼ਿਆਦਾ ਹੋਊ।
ਲੋ ਜੀ, ਆਪਣਾ ਸਾਰਾ ਸੈੱਟ ਹੋ ਗਿਆ, ਆਪਣੇ ਕੰਮ ਕਾਜ ਮੁੱਕ ਗਏ ਸੀ ਤੇ ਮੈਂ ਨਹਾ ਆਈ ਹਾਂ, ਤੇ ਕਿਉਂਕਿ ਮਿੱਟੀ ਮਿੱਟੀ ਹੋਈ ਪਈ ਸੀ, ਫਿਰ ਮੈਨੂੰ ਵੀ ਐ ਸੀ ਪਹਿਲਾਂ ਨਹਾ ਲਾਂ, ਫਿਰ ਬਾਅਦ 'ਚ ਰੋਟੀ ਖਾਊਂਗੀ, ਫਿਰ ਰੋਟੀ ਖਾਣੀ ਆ।
ਅਤੇ ਬਸ ਮੈਂ ਚਾਦਰਾਂ 'ਤੇ ਆਪਣਾ ਪਰਦੇ ਧੋਣ ਨੂੰ ਪਾਏ ਨੇ, ਫਿਰ ਆਪਾਂ ਪਰਦੇ ਲਾ ਦਾਂਗੇ ਅਤੇ ਚਾਦਰਾਂ ਚਾਦਰ ਵਿਛਾ ਦਾਂਗੇ। ਅਤੇ ਇੱਧਰ ਵੀ ਬਸ ਮੈंने ਸੈੱਟ ਕਰਤਾ, ਸਮਾਨ ਵਗੈਰਾ ਚੱਕਤਾ ਸੀ, ਲਿਫਾਫੇ ਵਗੈਰਾ, ਲਿਫਾਫਾ ਸੌਰੀ ਲਿਫਾਫੇ ਵਗੈਰਾ। ਅਤੇ ਇੱਧਰ ਬਸ ਰਜਾਈ ਮੈਂ ਰੱਖ ਦੂੰਗੀ ਚਾਦਰ ਤੋਂ ਬਾਅਦ, ਅਤੇ ਆਹ ਦੋਨੇ ਕੰਬਲ ਧੋਣੇ ਆਗੇ ਆਪਾਂ।
ਆਹ ਕੱਪੜੇ ਚੱਕ ਦਿੰਦੇ ਹਾਂ ਤੇ ਇੱਧਰ ਮੈਂ ਸੂਟਾਂ ਨੂੰ ਰੱਖ ਦਿੱਤਾ ਗਾ ਆਪਣਾ। ਆਹ ਕੱਪੜੇ ਵੀ ਧੋਣ ਵਾਲੇ ਨੇ, ਕਿਉਂਕਿ ਮਸ਼ੀਨ 'ਚ ਬਸ ਉਹ ਕੱਪੜੇ ਧੋਤੇ ਜਾਣ ਤੇ ਫਿਰ ਮੈਂ ਦੂਸਰੇ ਪਾ ਦੂੰਗੀ। ਆਹ ਵੀ ਅੰਦਰ ਰੱਖਣ ਵਾਲੇ ਨੇ ਬੂਟ ਹਜੇ, ਇਹ ਰੱਖ ਦੇ, ਇਹ ਰੱਖ ਦਿੰਦੀ ਹਾਂ ਮੈਂ। ਪਹਿਲਾਂ ਆਪਾਂ ਰੋਟੀ ਖਾ ਲਈਏ, ਭੁੱਖ ਲੱਗੀ ਜਾਂਦੀ ਆ।
ਤੇ ਲੋ ਜੀ, ਆਪਣੇ ਚਾਦਰ ਤੇ ਹੈ ਨਾ ਪਰਦੇ ਧੋ ਕੇ ਆ ਗਏ ਸੀ ਤੇ ਮੈਂ ਫਟਾਫਟ ਮੈਂ ਚਲੋ ਇਹ ਵੀ ਚਾਦਰ ਵਿਛਾ ਲੈਣੀ ਹੈ ਨਾ, ਜੇ ਰੈਸਟ ਕਰਨੀ ਹੋਈ ਆਰਾਮ ਨਾਲ ਆਪਣਾ ਬੈੱਡ ਤਾਂ ਤਿਆਰ ਹੋ ਜਾਊਗਾ ਹੈ ਨਾ, ਤੇ ਆਪਾਂ ਚਾਦਰ ਵਿਛਾ ਲੈਂਦੇ ਹਾਂ। ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ ਹੈ ਨਾ ਵੀ ਕਿਸੇ ਦੀ ਆਦਤ ਹੈਗੀ ਐਵੇਂ ਮੇਰੇ ਵਾਂਗੂ, ਜਿਵੇਂ ਮੈਂ ਕਮਰੇ ਦੀ ਸੈਟਿੰਗ ਮਿੰਟ 'ਚ ਚੇਂਜ ਕਰ ਦਿੰਦੀ ਹੈਗੀ, ਕਿਉਂਕਿ ਮੈਨੂੰ ਹੰਡਰਡ ਐਂਡ ਵਨ ਪਰਸੈਂਟ ਯਕੀਨ ਹੈ ਜਦੋਂ ਵੀ ਮੰਮਾ ਡੈਡੀ ਨੇ ਇਹ ਵੀਡੀਓ ਦੇਖਣੀ, ਮੇਰੀ ਗਾਲਾਂ ਬਹੁਤ ਪੈਣੀਆਂ ਨੇ, ਕਿਉਂਕਿ ਡੈਡੀ ਜੀ ਨੇ ਵੀ ਇਹੀ ਗੱਲ ਕਹਿਣੀ, ਮੰਮਾ ਨੇ ਵੀ ਇਹੀ ਗੱਲ ਕਹਿਣੀ ਕਿ ਤੂੰ ਕਾਹਤੋਂ ਇੰਨਾ ਜ਼ੋਰ ਵਾਲਾ ਕੰਮ ਕਰਦੀ ਹੈ ਨਾ, ਕਦੇ ਗੱਦੇ ਇੱਧਰ ਸਿੱਟ ਲੈਣੀ, ਕਦੇ ਉੱਧਰ ਸਿੱਟ ਲੈਂਦੀ ਹਾਂ, ਕਦੇ ਟੀ ਵੀ ਇੱਧਰ ਕਰ ਦਿੰਦੀ ਹਾਂ, ਕਦੇ ਉੱਧਰ ਕਰ ਦਿੰਦੀ ਹਾਂ ਹੈ ਨਾ। ਬਟ ਮੈਨੂੰ ਵਧੀਆ ਲੱਗਦਾ ਹੈ ਨਾ, ਮੈਨੂੰ ਐਂ ਹੁੰਦਾ ਵੀ ਕਮਰੇ 'ਚ ਇੱਕ ਚੇਂਜ ਹੋ ਜੂ ਹੈ ਨਾ, ਪੋਜ਼ੀਟਿਵ ਵਾਈਬ ਜਿਹੀ ਆ ਜੂਗੀ, ਪਤਾ ਨਹੀਂ ਕਿਉਂ, ਬਟ ਮੈਨੂੰ ਨਾ ਇੱਕੋ ਚੀਜ਼ ਸੇਮ ਸੇਮ ਹੈ ਨਾ ਰੱਖਣੀ ਵਧੀਆ ਨਹੀਂ ਲੱਗਦੀ ਹੈਗੀ। ਅਤੇ ਤੁਸੀਂ ਵੀ ਜ਼ਰੂਰ ਦੱਸਿਓ, ਅਤੇ ਐਤਕੀ ਤਾਂ ਮੇਰੀ ਗਾਲਾਂ ਪੈਣੀਆਂ ਹੀ ਨੇ। ਅਤੇ ਚਲੋ ਜੀ, ਆਪਾਂ ਫਟਾਫਟ ਸਫਾਈ ਕਰਕੇ ਅਤੇ ਆਪਾਂ ਬਾਹਰ ਚੱਲਦੇ ਹਾਂ ਹੈ ਨਾ ਵਾਕ 'ਤੇ।
ਲੋ ਜੀ, ਮੈਂ ਨਾ ਪਤਾ ਘਰੋਂ ਨਾ ਕੌਲੀ ਚੱਕ ਲਈ ਤੇ ਨਾ ਮੈਂ ਪਿਛਲੇ ਸਾਡੇ ਬੈਕਯਾਰਡ ਨਹੀਂ ਹੈਗਾ ਜਿਹੜਾ ਹੈ ਨਾ, ਉੱਥੇ ਜਾ ਰਹੀ ਹਾਂਗੀ ਤੇ ਉੱਥੇ ਆਪਾਂ ਜਾ ਕੇ ਬੈਰੀਜ਼ ਖਾਂਦੇ ਹਾਂ। ਉਹ ਚੈਰੀਜ਼ ਲੱਗਦੀਆਂ ਨੇ ਸਾਡੇ, ਪਰ ਲੱਗਦੀਆਂ ਤਾਂ ਉਹ ਖੱਟੀਆਂ ਨੇ ਹੈ ਨਾ, ਹੈਗੀਆਂ ਤਾਂ ਉਹ ਖੱਟੀਆਂ ਨੇ, ਐਨੀਆਂ ਤਾਂ ਖਾਧੀਆਂ ਨਹੀਂ ਜਾਂਦੀਆਂ, ਬਟ ਮੈਨੂੰ ਪਸੰਦ ਨੇ ਥੋੜ੍ਹੀ ਥੋੜ੍ਹੀਆਂ ਜੇ ਆਪਾਂ ਤੋੜ ਲੈਂਦੇ ਹਾਂ। ਤਾਂ ਮੈਂ ਕੌਲੀ ਚੱਕ ਲਈ ਨਾਲ ਹੀ। ਆਹ ਦੇਖੋ, ਇਹ ਤਿੰਨ ਬੂਟੇ ਨੇ ਤੇ ਆਪਾਂ ਤੋੜ ਲੈਂਦੇ ਹਾਂ ਸੋਹਣੀ ਸੋਹਣੀ ਦੇਖ ਕੇ। ਓਏ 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 ਓਏ। ਇਹ ਨਾ ਮਤਲਬ ਮਿੱਠੀਆਂ ਨਹੀਂ ਹੁੰਦੀਆਂ ਹੈਗੀਆਂ, ਡਾਰਕ ਨਹੀਂ ਹੁੰਦੀਆਂ ਇਹ, ਬਸ ਐਵੇਂ ਨਾ ਉਹ ਹੋ ਜਾਂਦੀਆਂ ਨੇ, ਕੀ ਕਹਿੰਦੇ ਹੁੰਦੇ ਨੇ, ਖਰਾਬ ਹੋਣ ਲੱਗ ਜਾਂਦੀਆਂ ਨੇ ਲੱਗੀਆਂ ਲਗਾਈਆਂ। ਤਾਂ ਆਪਾਂ ਦੇਖ ਕੇ ਸੋਹਣੀ ਸੋਹਣੀ ਤੋੜ ਲੈਂਦੇ ਹਾਂ। ਉਹ ਡਿੱਗ ਗਈ ਉਹ। ਮੈਨੂੰ ਉਹ ਯਾਦ ਆ ਗਿਆ ਟਾਈਮ ਹੈ ਨਾ, ਜਿਹੜੇ ਮਤਲਬ ਜਦੋਂ ਅਸੀਂ ਸ਼ਾਮ ਨੂੰ ਪਿੱਛੇ ਗੇੜ ਦੇਣ ਜਾਂਦੇ ਹੁੰਦੇ ਸੀ, ਸਾਡੇ ਘਰ ਦੇ ਪਿਛਲੀ ਜਿਹੜੀ ਸੜਕ ਹੁੰਦੀ ਆ ਹੈ ਨਾ ਖੇਤਾਂ ਬੰਨੀ, ਤੇ ਉੱਥੇ ਨਾ ਮਤਲਬ ਸਾਡੇ ਮਤਲਬ ਉਹ ਸੀ ਰਿਸ਼ਤੇਦਾਰਾਂ ਦੀ ਮੋਟਰ ਸੀਗੀ ਹੈ ਨਾ, ਤੇ ਅਸੀਂ ਉਹਨੂੰ ਬਾਬੇ ਦੀ ਮੋਟਰ ਹੀ ਕਹਿੰਦੇ ਸੀਗੇ। ਤੇ ਉੱਥੋਂ ਅਸੀਂ ਬਹੁਤ ਫਲ ਫਰੂਟ ਤੋੜ ਕੇ ਲੈ ਕੇ ਆਉਂਦੇ ਸੀ, ਕਿਉਂਕਿ ਬਾਬਾ ਨਾ ਬਹੁਤ ਨਾ ਫਲ ਫਰੂਟ ਲਾਉਂਦੇ ਸੀ ਹੈ ਨਾ। ਉਹਨਾਂ ਦੇ ਆੜੂ ਵੀ ਲੱਗੇ ਹੁੰਦੇ ਸੀ, ਬੇਰ ਵੀ ਲੱਗੇ ਹੁੰਦੇ ਸੀ, ਅਮਰੂਦ ਵੀ ਲੱਗੇ ਹੁੰਦੇ ਸੀ, ਤੂਤੀਆਂ ਵੀ ਹੁੰਦੀਆਂ ਸੀ। ਅਸੀਂ ਉੱਥੋਂ ਬਹੁਤ ਤੋੜ ਕੇ ਲੈ ਕੇ ਆਏ ਹੋਏ ਹਾਂ। ਹਜੇ ਮੈਨੂੰ ਉਹੀ ਯਾਦ ਆ ਗਈ। ਲੋ ਜੀ, ਇਹ ਬਸ ਆਪਾਂ ਇੰਨੀਆਂ ਕੁ ਤੋੜ ਲਈਆਂ ਨੇਗੀਆਂ। ਲੋ ਜੀ, ਇਹ ਬਸ ਆਪਾਂ ਇੰਨੀਆਂ ਕੁ ਤੋੜ ਲਈਆਂ ਤੋੜ ਲਈਆਂ ਨੇ, ਥੋੜ੍ਹੀਆਂ ਮੇਰੇ ਕੋਲ ਪਹਿਲਾਂ ਪਈਆਂ ਨੇ ਕੌਲੀ 'ਚ।
ਤੇ ਹਜੇ ਆਪਣੇ ਡੈਕ ਦਾ ਕੰਮ ਹੋਇਆ ਹੀ ਨਹੀਂ ਹੈਗਾ, ਇਹ ਪਿਆ ਇਹ ਵੀ ਹੋਣ ਵਾਲਾ, ਫਿਰ ਤਾਂ ਆਪਾਂ ਇੱਧਰੋਂ ਸਿੱਧਾ ਹੀ ਆ ਜਾ ਕਰਾਂਗੇ।
ਲੋ ਜੀ, ਆਪਾਂ ਅੱਜ ਵਾਲੀ ਵੀਡੀਓ the and ਇੱਥੇ ਕਰਦੇ ਹਾਂ। ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਅਗਰ ਵਧੀਆ ਲੱਗੀ ਹੈ ਨਾ, ਪਲੀਜ਼ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਨਵੇਂ ਵਲੌਗ ਦੇ ਨਾਲ। Bye bye.